ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Nurpurbedi ਵਿਖੇ ਇੱਕ ਦੁਕਾਨਦਾਰ ਤੋਂ ਲੁੱਟ-ਖੋਹ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ 24 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਦੇ ਵਿੱਚ ਜ਼ਿਲ੍ਹਾ police ਨੇ ਸਫਲਤਾ ਹਾਸਲ ਕੀਤੀ ਹੈ ਤੇ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ropar ਦੇ ਵਿੱਚ ਪੇਸ਼ ਕੀਤਾ ਗਿਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਐਸਪੀ ropar ਨੇ ਦੱਸਿਆ ਕਿ ਮਨੋਜ ਕੁਮਾਰ ਜੋਸ਼ੀ ਵਾਸੀ nurpurbedi, ਜੋ ਕਿ ਭੱਦੀ ਰੋਡ nurpurbedi ਵਿਖੇ ਕਨਫੈਕਸ਼ਨਰੀ ਅਤੇ ਮੋਬਾਈਲਾਂ ਦੀ ਦੁਕਾਨ ਕਰਦਾ ਹੈ, ਉਹ ਮਿਤੀ 26 ਮਾਰਚ 2024 ਨੂੰ ਰਾਤ ਦੇ ਕਰੀਬ 10:30 ਵਜੇ ਜਦੋਂ ਆਪਣੀ ਦੁਕਾਨ ਬੰਦ ਕਰਨ ਲਈ ਸਮਾਨ ਦੁਕਾਨ ਅੰਦਰ ਰੱਖ ਰਿਹਾ ਸੀ ਤਾਂ ਚਾਰ ਤੋਂ ਪੰਜ ਵਿਅਕਤੀ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸਨ, ਉਸ ਦੀ ਦੁਕਾਨ ਦੇ ਵਿੱਚ ਵੜ ਗਏ। ਇਸ ਗਰੋਹ ਵਿੱਚੋਂ ਦੋ ਵਿਅਕਤੀਆਂ ਕੋਲ ਦਾਤ ਸੀ ਤਾਂ ਮਨੋਜ ਕੁਮਾਰ ਇਹਨਾਂ ਵਿਅਕਤੀਆਂ ਨੂੰ ਬਾਹਰ ਕੱਢਣ ਲੱਗਾ ਤਾਂ ਉਹਨਾਂ ਨੇ ਉਸ ਉੱਤੇ ਦਾਤ ਨਾਲ ਵਾਰ ਕੀਤੇ ਅਤੇ ਇਸ ਦੀ 22 ਬੋਰ ਦੀ ਲਾਇਸੈਂਸੀ ਰਿਵਾਲਵਰ ਖੋਹ ਲਈ ਅਤੇ ਨਾਲ ਹੀ ਇਸ ਦੀ ਜੇਬ ਅਤੇ ਦੁਕਾਨ ਦੇ ਵਿੱਚੋਂ 19,500 ਰੁਪਏ ਦੀ ਰਕਮ ਵੀ ਲੁੱਟ ਕੇ ਆਪਣੇ ਨਾਲ ਲੈ ਗਏ। ਉਹਨਾਂ ਨੇ ਦੱਸਿਆ ਕਿ ਮਨੋਜ ਕੁਮਾਰ ਜੋਸ਼ੀ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦੇ ਕੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਸੀਆਈਏ ropar ਅਤੇ ਮੁੱਖ ਅਫਸਰ ਥਾਣਾ nurpurbedi ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸਨ। ਉਹਨਾਂ ਨੇ ਦੱਸਿਆ ਕਿ ਗਠਿਤ ਟੀਮਾਂ ਵੱਲੋਂ ਮੁਕੱਦਮੇ ਦੀ ਤਫਤੀਸ਼ ਵਿਗਿਆਨਿਕ ਅਤੇ ਤਕਨੀਕੀ ਢੰਗ ਦੇ ਨਾਲ ਕਰਦੇ ਹੋਏ ਇਸ ਗਿਰੋਹ ਦੇ ਤਿੰਨ ਮੈਂਬਰ ਜਗਦੀਪ ਸਿੰਘ ਉਰਫ ਬੱਬੂ ਬਾਜਵਾ ਵਾਸੀ ਰਾਹੋਂ, ਜਸਕਰਨ ਸਿੰਘ ਉਰਫ ਜੱਸਾ ਵਾਸੀ ਰੋਹਤਾ ਮੁਹੱਲਾ ਰਾਹੋਂ ਅਤੇ ਜਸਕਰਨ ਸਿੰਘ ਵਾਸੀ ਰਾਹੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਮਿਤੀ 27 ਮਾਰਚ 2024 ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ, ਜਿਨ੍ਹਾਂ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਐਸਐਸਪੀ ਨੇ ਦੱਸਿਆ ਕਿ ਇਸ ਗਰੋਹ ਵੱਲੋਂ ਹੋਲਾ ਮਹੱਲਾ ਤੋਂ ਪਰਤਣ ਉਪਰੰਤ ਇਹ ਸਾਜ਼ਿਸ਼ ਰਚੀ ਗਈ ਸੀ ਅਤੇ ਗ੍ਰਿਫਤਾਰ ਦੋਸ਼ੀਆਂ ਪਾਸੋਂ ਖੋਹੀ ਲਾਇਸੈਂਸੀ ਰਿਵਾਲਵਰ 22 ਬੋਰ ਅਤੇ ਦਾਤ ਤੇ ਵਾਰਦਾਤ ਦੇ ਵਿੱਚ ਵਰਤੀ ਆਲਟੋ ਕਾਰ PB 32 B 7376 ਬਰਾਮਦ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਇਸ ਗਰੋਹ ਦਾ ਸਰਗਨਾ ਜਗਦੀਪ ਸਿੰਘ ਉਰਫ ਬੱਬੂ ਬਾਜਵਾ ਹੈ, ਜੋ ਕਿ ਅਪਰਾਧਿਕ ਪ੍ਰਵਿਰਤੀ ਦਾ ਹੈ, ਜਿਸ ਦੇ ਖਿਲਾਫ ਪਹਿਲਾਂ ਵੀ ਲੁੱਟ-ਖੋਹ, ਕਤਲ ਦੇ ਮੁਕੱਦਮੇ ਦਰਜ ਹਨ। ਮੁਲਜ਼ਮਾਂ ਤੋਂ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਕੋਲੋਂ ਹੋਰ ਵੀ ਅਹਿਮ ਸੁਰਾਗ ਸਾਹਮਣੇ ਆਉਣ ਦੀ ਸੰਭਾਵਨਾ ਹੈ। ropar ਤੋਂ Punjab TV Prime ਦੇ ਲਈ ਪੁਲਕਿਤ ਕੁਮਾਰ ਦੇ ਨਾਲ rakeshrana ਦੀ ਰਿਪੋਰਟ।
ਜਿਹਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਨੇ ਦੁਕਾਨਦਾਰ ਨੂੰ ਆ ਕਰਕੇ ਜਿਹੜਾ ਹੈਗਾ ਉਹ ਆਪਣੇ ਜੋ ਹੱਥ 'ਚ ਦਾਤਰ ਲਏ ਹੋਏ ਸੀਗੇ, ਉਹਦੇ ਬੇਸ ਤੇ ਲੁੱਟ ਖੋਹ ਕੀਤੀ ਸੀਗੀ ਔਰ ਜਿਹੜਾ ਦੁਕਾਨਦਾਰ ਦੇ ਕੋਲ ਵੈਪਨ ਸੀਗਾ .22 ਬੋਰ ਰਿਵਾਲਵਰ, ਉਹ ਵੀ ਉਹਦੇ ਕੋਲੋਂ ਸਨੈਚ ਕਰਕੇ ਲੈ ਗਏ ਸੀਗੇ ਔਰ ਕਰੀਬ 19,500 ਰੁਪਏ ਉਹਦੇ ਕੋਲ ਸੀਗੇ, ਉਹ ਵੀ ਇਹ ਸਨੈਚ ਕਰਕੇ ਲੈ ਗਏ ਸੀ। ਤੇ ਇਸ ਸਿਲਸਿਲੇ 'ਚ ਸਾਡੀ ਸੀਆਈਏ ਦੀ ਟੀਮ, ਥਾਣਾ nurpurbedi ਦੀ ਟੀਮ ਨੇ ਲਗਾਤਾਰ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਹੈਗੀ ਹੈ। ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਥਰੂ ਜਿਹੜਾ ਹੈਗਾ ਆਪਾਂ ਇਹ ਸਾਰੇ ਬੰਦੇ ਜਿਹੜੇ ਹੈਗੇ ਨੇ ਇਹਨਾਂ ਦੀ ਪਛਾਣ ਵੀ ਕਰ ਲਈ ਹੈਗੀ ਹੈ ਔਰ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਵੀ ਕਰ ਲਏ ਹੈਗੇ ਨੇ।
ਜਿਹੜਾ ਮੇਨ ਬੰਦਾ ਹੈਗਾ, ਉਹਦਾ ਨਾਮ ਹੈਗਾ ਜਸਦੀਪ ਸਿੰਘ ਉਰਫ ਬੱਬੂ ਬਾਜਵਾ। ਇਹ ਬੰਦਾ ਜਿਹੜਾ ਹੈਗਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, ਰਾਹੋਂ ਦਾ। ਔਰ ਇਸ ਤੋਂ ਇਲਾਵਾ ਇੱਕ ਜਸਕਿਰਨ ਸਿੰਘ ਤੇ ਜਸਕਰਨ ਸਿੰਘ, ਇਹ ਦੋ ਬੰਦੇ ਗ੍ਰਿਫਤਾਰ ਹੋਏ ਨੇ। ਦੋ ਦੀ ਗ੍ਰਿਫਤਾਰੀ ਲੁਧਿਆਣੇ ਤੋਂ ਹੋਈ ਹੈ ਤੇ ਇੱਕ ਬੰਦੇ ਦੀ ਗ੍ਰਿਫਤਾਰੀ ਜਿਹੜੀ ਹੈਗੀ ਉਹ anandpursahib ਤੋਂ ਹੋਈ ਹੈ। ਦੋ ਬੰਦੇ ਜਿਹੜੇ ਗ੍ਰਿਫਤਾਰ ਕਰਨੇ ਰਹਿੰਦੇ, ਉਹ ਸੁਖਵੀਰ ਸਿੰਘ ਤੇ ਅਮਰੀਕ ਸਿੰਘ ਹੈਗੇ। ਇਹ ਵੀ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ। ਜਿਹੜਾ ਬੱਬੂ ਬਾਜਵਾ ਹੈਗਾ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ ਔਰ ਇਹ ਕਾਫੀ ਵਾਰਦਾਤਾਂ ਇਹਨੇ ਪਹਿਲਾਂ ਵੀ ਕੀਤੀਆਂ ਹੈਗੀਆਂ ਨੇ। ਮਰਡਰ ਦੇ, ਰੋਬਰੀ ਦੇ ਕੇਸ ਪਹਿਲਾਂ ਵੀ ਦਰਜ ਹੈਗੇ ਨੇ। ਇੱਕ ਕੇਸ ਵਿੱਚ ਇਹ ਬਰੀ ਹੋਇਆ ਹੈ ਤੇ ਦੂਜੇ ਕੇਸ ਵਿੱਚ ਇਹ ਬੇਲ ਤੇ ਚੱਲ ਰਿਹਾ ਸੀਗਾ। ਕੁਝ ਸਮਾਂ ਪਹਿਲਾਂ ਹੀ ਇਹ ਬੇਲ ਤੇ ਬਾਹਰ ਆਇਆ ਸੀਗਾ। ਇੱਥੇ ਆ ਕਰਕੇ ਜਦੋਂ ਹੋਲਾ ਮਹੱਲਾ ਅਟੈਂਡ ਕਰਨ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ, ਉਦੋਂ ਇਹਨਾਂ ਨੇ ਸਾਜ਼ਿਸ਼ ਬਣਾਈ ਕਿ ਆਪਾਂ ਜਾਂਦੇ ਹੋਏ ਕੋਈ ਵਾਰਦਾਤ ਨੂੰ ਅੰਜਾਮ ਦਈਏ। ਇਹਨਾਂ ਦੇ ਕੋਲ ਦਾਤਰ ਸੀਗੇ ਔਰ ਉਹ ਦਾਤਰਾਂ ਦਾ ਇਸਤੇਮਾਲ ਕਰਕੇ ਇਹ ਜਿਹੜੀ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀਗੀ।
ਪਕੜਿਆ ਕਿਸ ਤਰ੍ਹਾਂ ਗਿਆ ਸਰ ਇਹ?
ਦੇਖੋ ਜੀ, ਇਹ ਟੈਕਨੀਕਲ ਇਨਵੈਸਟੀਗੇਸ਼ਨ ਹੈਗੀ ਹੈ, ਮੈਂ ਉਹਦੇ ਬਾਰੇ ਜ਼ਿਆਦਾ ਤੁਹਾਨੂੰ ਰਿਵੀਲ ਨਹੀਂ ਕਰ ਸਕਦਾ। ਟੈਕਨੀਕਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਔਰ ਨਾਲ ਦੇ ਨਾਲ ਜਿਹੜੇ ਸਾਡੇ ਸੋਰਸਸ ਹੁੰਦੇ ਹੈਗੇ ਨੇ, ਉਹਨਾਂ ਦੇ ਥਰੂ ਆਪਾਂ ਇਹਨਾਂ ਦਾ ਜਿਹੜਾ ਹੈਗਾ ਪਛਾਣ ਕੀਤੀ ਔਰ ਫਿਰ ਜਿਹੜਾ ਹੈਗਾ ਇਹਨਾਂ ਨੂੰ ਲੁਧਿਆਣੇ ਤੋਂ ਦੋ ਬੰਦੇ ਜਿਹੜੇ ਬੱਬੂ ਬਾਜਵਾ ਔਰ ਜਸਕਿਰਨ, ਔਰ ਜਿਹੜਾ ਜਸਕਰਨ ਹੈਗਾ ਉਹਨੂੰ ਇੱਥੋਂ anandpursahib ਤੋਂ ਗ੍ਰਿਫਤਾਰ ਕੀਤਾ ਹੈ।
ਸਰ, ਬਾਕੀਆਂ ਦਾ ਵੀ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਹੈ?
ਇੱਕ ਬੰਦੇ ਦਾ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਜਿਹੜੇ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਹੈਗੇ, ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਬਾਕੀ ਦੇ ਜੋ ਦੋ ਰਹਿੰਦੇ ਹੈਗੇ ਨੇ, ਉਹ ਜਦੋਂ ਗ੍ਰਿਫਤਾਰ ਹੋਣਗੇ ਉਸ ਤੋਂ ਬਾਅਦ ਉਹਨਾਂ ਦਾ ਕਲੀਅਰ ਹੋਊਗਾ। ਇੱਥੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਦਾਤਰ ਇਸਤੇਮਾਲ ਕੀਤੇ ਸੀਗੇ, ਵੈਪਨ ਆਫ ਆਫੈਂਸ, ਉਹ ਵੀ ਬਰਾਮਦ ਹੋ ਗਏ। ਜਿਹੜਾ ਵਿਕਟਮ ਦਾ ਪੈਸਾ ਤੇ ਜਿਹੜਾ ਰਿਵਾਲਵਰ ਖੋਇਆ ਗਿਆ ਸੀਗਾ, ਉਹ ਵੀ ਬਰਾਮਦ ਹੋ ਗਿਆ ਹੈ ਤੇ ਇਸ ਤੋਂ ਇਲਾਵਾ ਜਿਹੜੀ ਵਾਰਦਾਤ 'ਚ ਇਹਨਾਂ ਨੇ ਕਾਰ ਇਸਤੇਮਾਲ ਕੀਤੀ ਸੀ, ਆਲਟੋ ਕਾਰ, ਉਹ ਵੀ ਬਰਾਮਦ ਹੋ ਗਈ ਹੈ।
ਜਿਹੜੇ ਸਰ ਇਹਨਾਂ ਨੇ ਵਾਰ
ਦੇਖੋ ਜੀ, ਇਹ ਤਫਤੀਸ਼ ਦਾ ਵਿਸ਼ਾ ਹੈਗਾ। ਹੁਣ ਇਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਆਪਾਂ ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਲੈ ਗਏ ਆ। ਮੈਜਿਸਟ੍ਰੇਟ ਕੋਲ ਪੇਸ਼ ਕਰਾਉਣ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਂਡ ਮਿਲਦਾ ਹੈਗਾ ਤੇ ਆਪਾਂ ਇਹਨਾਂ ਦੀ ਪੁੱਛਗਿੱਛ ਜਿਹੜੀ ਹੈਗੀ ਹੈ ਹੋਰ ਕਰਾਂਗੇ, ਕਿਉਂਕਿ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਤੇ ਇਹਨਾਂ ਨੇ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੋਣਾ ਹੈ। ਹੋ ਸਕਦਾ ਹੈ ਇੱਥੇ ਇਹਨਾਂ ਨੇ anandpursahib ਹੋਲੇ ਮਹੱਲੇ ਤੇ ਵੀ ਕੁਝ ਸਨੈਚਿੰਗ ਜਾਂ ਚੋਰੀ ਕੀਤੀਆਂ ਹੋਣ, ਉਹ ਵੀ ਆਪਾਂ ਜਿਹੜੀ ਹੈਗੀ ਵਰਕਆਊਟ ਕਰਾਂਗੇ।
ਇੱਕ ਸ਼੍ਰੀ anandpursahib ਹੋਲੇ ਮਹੱਲੇ ਦੌਰਾਨ ਕੋਈ ਸੀਸੀਟੀਵੀ ਫੁਟੇਜ ਆਉਂਦੀਆਂ ਨੇ ਜਿਹਦੇ ਵਿੱਚ?
ਦੇਖੋ ਜੀ, ਹੋਲੇ ਮਹੱਲੇ ਦੌਰਾਨ ਕੁਝ ਇੱਕ ਇਨਸੀਡੈਂਟ ਸਾਡੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਉੱਤੇ ਅਸੀਂ ਪਰਚੇ ਵੀ ਦਰਜ ਕੀਤੇ ਹੈਗੇ ਨੇ, ਤਫਤੀਸ਼ ਵੀ ਜਾਰੀ ਹੈਗੀ ਹੈ। ਦੋ ਗਿਰੋਹ ਆਪਾਂ ਚੋਰਾਂ ਦੇ ਫੜੇ ਹੈਗੇ ਨੇ, ਕੁਝ ਆਪਾਂ ਕਾਰ ਇੱਕ ਬਰਾਮਦ ਕੀਤੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਕੁਝ ਇੱਕ ਵਾਰਦਾਤਾਂ ਹੋਰ ਲੜਾਈ ਝਗੜੇ ਦੀ ਹੋਈਆਂ ਸੀ, ਉਹਦੇ ਵੀ ਪਰਚੇ ਦਰਜ ਕੀਤੇ ਗਏ ਨੇ। ਸਾਰਿਆਂ ਦੀ ਤਫਤੀਸ਼ ਜਾਰੀ ਹੈਗੀ ਹੈ। ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅੱਗੇ ਤੁਹਾਨੂੰ ਦੱਸਾਂਗੇ।
ਕੁਝ ਇਹਨਾਂ ਨੇ ਨਿਹੰਗਾਂ ਦਾ।
ਦੇਖੋ ਜੀ, ਇਹ ਤਫਤੀਸ਼ ਦਾ ਵਿਸ਼ਾ ਹੈਗਾ। ਹੁਣ ਕੀ ਇਹਨਾਂ ਨੇ ਕੀਤਾ ਹੈਗਾ ਉਹ ਸਾਰਾ ਕੁਝ ਆਪਾਂ ਦੇਖਦੇ ਹੈਗੇ ਆ। ਜੇਕਰ ਇਹਨਾਂ ਨੇ ਕੁਝ ਇਹੋ ਜਿਹੀ ਗੱਲ ਕੀਤੀ ਹੋਈ ਹੈ ਤਾਂ ਉਸ ਹਿਸਾਬ ਨਾਲ ਆਪੇ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਂਗੇ।